ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੰਪਿਊਟਰ ਅਧਿਆਪਕਾਂ ਦੇ ਹੱਕ ਬਹਾਲ ਕਰੋ!
ਕਿ ਇਹਨਾਂ ਸੂਬਾ ਸਰਕਾਰਾਂ ਨੇ ਜਿਹੜਾ ਸਾਨੂੰ ਕੁਝ ਮਿਲ ਰਿਹਾ ਸੀ, ਉਹ ਵੀ ਸਾਡੇ ਤੋਂ ਖੋਹ ਲਿਆ। ਸਾਡੇ ਤੇ ਲੱਗਦਾ ਡੀਏ ਇਹਨਾਂ ਨੇ ਉਹ ਖੋਹ ਲਿਆ, ਸਾਡੇ ਤੇ ਲੱਗਦਾ ਪੇ ਕਮਿਸ਼ਨ ਇਹਨਾਂ ਨੇ ਉਹ ਖੋਹ ਲਿਆ। ਤਾਂ ਇਹ ਸਰਕਾਰ ਨੇ ਦੇਣਾ ਤਾਂ ਕੀ ਸੀ? ਜਿਹੜਾ ਕੁਝ ਮਿਲਦਾ ਸੀ ਇਹਨਾਂ ਨੇ ਉਹ ਵੀ ਖੋਹ ਲਿਆ। ਇਸ ਕਰਕੇ ਅਸੀਂ ਸੰਘਰਸ਼ ਕਰਨ ਨੂੰ ਮਜਬੂਰ ਹਾਂ। ਇਹ ਮੁੱਖ ਮੰਤਰੀ ਜਿਹੜਾ ਆਪਦੇ ਆਪ ਨੂੰ ਕਹਿੰਦਾ ਹੈਗਾ ਮੈਂ ਅਧਿਆਪਕ ਦਾ ਪੁੱਤਰ ਹਾਂ, ਧੋਖਾ ਦੇ ਦਿੱਤਾ ਨੇ ਸਾਰੇ ਅਧਿਆਪਕਾਂ ਨੂੰ। ਸੱਤ ਮਹੀਨੇ ਹੋ ਗਏ ਸੰਗਰੂਰ 'ਚ ਮੋਰਚਾ ਲੱਗਿਆ, ਇੱਕ ਵਾਰ ਵੀ ਮੁੱਖ ਮੰਤਰੀ ਨਾਲ ਮੇਲ ਨਹੀਂ ਹੋਇਆ।
ਅਦਾਰਾ Jujhar Times ਦੇਖਣ ਵਾਲੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਅਸੀਂ ਪਹੁੰਚੇ ਹਾਂ ਪੀਏਯੂ ਗੇਟ ਨੰਬਰ ਇੱਕ ਦੇ ਬਾਹਰ, ਜਿੱਥੇ ਅੱਜ ਪੰਜਾਬ ਲੈਵਲ ਤੋਂ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਦੇ ਵੱਲੋਂ ਪੰਜਾਬ ਲੈਵਲ ਤੇ ਇੱਕ ਧਰਨਾ ਪ੍ਰਦਰਸ਼ਨ ਕੀਤਾ ਗਿਆ। ਰੋਸ ਮਾਰਚ ਸ਼ੁਰੂ ਕਰਨ ਲੱਗੇ ਨੇ। ਇੱਥੋਂ ਵੱਡੇ ਪੱਧਰ ਤੇ ਕੰਪਿਊਟਰ ਅਧਿਆਪਕ ਅਧਿਆਪਕ ਇਕੱਤਰ ਹੋਏ ਨੇ, ਇਕੱਠੇ ਹੋਏ ਨੇ, ਜੋ ਇੱਥੋਂ ਚੱਲ ਕੇ ਡੀਸੀ ਦਫ਼ਤਰ ਹੈੱਡ ਆਫਿਸ ਪਹੁੰਚਣਗੇ। ਆਓ ਦੇਖਦੇ ਹਾਂ, ਚੱਲਦੇ ਹਾਂ ਮੋਰਚੇ ਦੇ ਤੇ ਉੱਥੇ ਦੇ ਜਿਹੜੇ ਮੁੱਖ ਪੰਜਾਬ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕੀ ਮੰਗਾਂ ਨੇ ਜਿਹੜੀਆਂ ਸਰਕਾਰ ਪ੍ਰਤੀ ਇਹ ਲੈ ਕੇ ਆਏ ਨੇ, ਉਹ ਜਿਹੜੀਆਂ ਸਰਕਾਰ ਨੇ ਹੁਣ ਤੱਕ ਮੰਨੀਆਂ ਨਹੀਂ ਹੈ, ਜਿਨ੍ਹਾਂ ਨੂੰ ਇਸ ਲੈਵਲ ਦਾ ਸੰਘਰਸ਼ ਕਰਨਾ ਪੈ ਰਿਹਾ। ਆਓ ਚੱਲਦੇ ਹਾਂ, ਮੋਰਚੇ ਦੇ ਪ੍ਰਧਾਨ ਸਾਹਿਬ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬਣਦੇ ਹੱਕ ਬਹਾਲ ਕਰੋ! ਬਣਦੇ ਹੱਕ ਬਹਾਲ ਕਰੋ! ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਵਿੱਚ ਸ਼ਿਫਟ ਕਰੋ!
ਹੋਈ ਅੱਗੇ ਦਾ ਕੀ ਐਕਸ਼ਨ ਪਲਾਨ, ਜਾਂ ਅੱਜ ਦੀ ਆਪਣੀ ਰੈਲੀ ਜਿਹੜੀ ਆਪਾਂ ਕੀਤੀ, ਇਹਦਾ ਕੀ ਫਾਇਦਾ ਹੋਇਆ? ਹੁਣੇ ਐਮਐਲਏ ਕੈਂਡੀਡੇਟ ਸੰਜੀਵ ਅਰੋੜਾ ਜੀ ਨੂੰ ਮਿਲ ਕੇ ਆਏ ਆ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਕਰਕੇ ਆਪਾਂ ਅੱਜ ਦੀ ਰੈਲੀ ਰੱਖੀ। ਜਦੋਂ ਚੋਣਾਂ ਹੁੰਦੀਆਂ ਨਾ, ਸਰਕਾਰਾਂ ਉਦੋਂ ਹੀ ਹਿੱਲਦੀਆਂ। ਕਹਿ ਦਿੰਦੇ ਸਰਕਾਰ ਨੂੰ ਪੰਜ ਸਾਲ ਕੰਮ ਕਰਨੇ ਚਾਹੀਦੇ ਆ, ਇਹ ਪੰਜ ਸਾਲ ਨਹੀਂ ਕੰਮ ਕਰਦੇ, ਇਹ ਸਿਰਫ ਆਪਦੇ ਲਾਲਚ ਕਰਕੇ ਕੰਮ ਕਰਦੇ ਆ, ਇਹਨਾਂ ਦੀ ਵੋਟਾਂ ਖਾਤਰ। ਆਪਾਂ ਨੂੰ ਵੀ ਚੋਟ ਮਾਰਨ ਦਾ ਫਿਰ ਅਸਰ ਉਦੋਂ ਹੀ ਹੁੰਦਾ ਹੈਗਾ ਜਦੋਂ ਚੋਣਾਂ ਹੋਣ। ਬਠਿੰਡੇ ਵੀ ਗੱਲ ਹੋਈ ਯਾਰ, ਕਹਿੰਦੇ ਅਸੀਂ ਤਾਂ ਬਿਨਾਂ ਚੋਣਾਂ ਤੋਂ। ਮੈਂ ਕਿਹੜਾ ਕੰਮ ਕਰਤਾ ਬਿਨਾਂ ਚੋਣਾਂ ਤੋਂ? ਤਾਂ ਆਪਣੀ ਮਜਬੂਰੀ ਹੈ ਚੋਣਾਂ ਦੇ ਸਮੇਂ ਨੂੰ ਯੂਟਿਲਾਈਜ਼ ਕਰਨਾ। ਅੱਜ ਆਪਾਂ ਪੂਰੇ ਧਮਕ ਨਾਲ ਆਏ, ਅੰਦਰ ਪਤਾ ਲੱਗ ਰਿਹਾ ਸੀਗਾ। ਉਹਨਾਂ ਵੱਲੋਂ ਪਹਿਲਾਂ ਕਿਹਾ ਗਿਆ ਚਾਰ ਸੌ ਜਣੇ ਕੀ ਕਰਨੇ ਆ, ਉਹ ਚਾਰ ਜਣੇ ਆ ਜਾਂਦੇ, ਕੱਲ ਵੀ ਮੀਟਿੰਗ ਕਰਕੇ ਗਏ ਆ। ਮੇਨ ਮੇਨ ਬੰਦੇ ਆ ਜਾਂਦੇ, ਕਿਉਂਕਿ ਸਾਡੇ ਤਾਂ ਮੇਨ ਮੇਨ ਬੰਦੇ ਚਾਰ ਸੌ ਹੈਗੇ, ਪਰ ਸਾਰੇ ਚਾਰ ਸੌ ਸਾਡੇ ਕਮੇਟੀ ਮੈਂਬਰ ਹੈਗੇ।
ਹਾਂਜੀ ਪ੍ਰਧਾਨ ਜੀ, ਤੇ ਜਿਹੜਾ ਤੁਸੀਂ ਅੱਜ ਇਹ ਪ੍ਰਦਰਸ਼ਨ ਕਰ ਰਹੇ ਹੋ, ਇਹਦੇ ਬਾਰੇ ਵਿਸਥਾਰ ਨਾਲ ਜਾਣਕਾਰੀ ਦਿਓ ਕਿ ਕੀ ਮੈਟਰ ਹੈ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਸੰਘਰਸ਼ ਕਰਦਿਆਂ ਨੂੰ? ਕੀ ਨਾਮ ਹੈ ਜੀ ਤੁਹਾਡਾ?
ਮੇਰੇ ਜੋਨੀ ਸਿੰਗਲਾ, ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ,
ਪੰਜਾਬ ਲੈਵਲ ਸੂਬਾ।
ਸੂਬਾ ਆਗੂ ਜੀ।
ਜਿਹੜਾ ਇਹ ਸੰਘਰਸ਼ ਆ ਜੀ, ਇਹ ਕਦੋਂ ਦੇ ਕਰਦੇ ਆ ਰਹੇ ਹੋ?
ਪਿਛਲੇ ਸੱਤ ਮਹੀਨੇ ਤੋਂ ਕੰਪਿਊਟਰ ਅਧਿਆਪਕ ਸੰਗਰੂਰ 'ਚ ਮੋਰਚਾ ਲਗਾਇਆ ਸੀ, ਪੱਕਾ ਮੋਰਚਾ, ਆਪਣੀਆਂ ਮੰਗਾਂ ਲਈ ਜਿਹੜੀਆਂ ਕਿ ਬਾਰਾਂ ਸਾਲਾਂ ਤੋਂ ਪੂਰੀਆਂ ਨਹੀਂ ਹੋਈਆਂ। ਪੰਜਾਬ ਸਰਕਾਰ ਦੁਆਰਾ ਬਹੁਤ ਵਾਰ ਵਾਅਦਾ ਕੀਤਾ ਗਿਆ ਕਿ ਇਹਨਾਂ ਦਾ ਕੰਮ ਅਸੀਂ ਜਲਦੀ ਕਰਾਂਗੇ, ਪਰ ਹਜੇ ਤੱਕ ਉਹ ਵਾਅਦੇ ਪੂਰੇ ਨਹੀਂ ਹੋਏ, ਜਿਹਦੇ ਕਰਕੇ ਅਸੀਂ ਮਜਬੂਰ ਹਾਂ ਆਪ ਦੀ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰਨ ਨੂੰ। ਇਸ ਕਰਕੇ ਅਸੀਂ ਅੱਜ ਲੁਧਿਆਣੇ ਇਕੱਠੇ ਹੋਏ ਹਾਂ।
ਇਹ ਜਿਹੜੀਆਂ ਤੁਹਾਡੀਆਂ ਮੰਗਾਂ ਨੇ, ਇਹ ਮੌਜੂਦਾ ਸੂਬਾ ਸਰਕਾਰ ਨੂੰ ਨੇ ਜਾਂ ਇਸ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੂੰ ਵੀ ਸਨ?
ਪਹਿਲਾਂ ਸਰਕਾਰਾਂ ਰੋਸ ਸੀ, ਇਹਨਾਂ ਸੂਬਾ ਸਰਕਾਰਾਂ ਜਿਹੜਾ ਸਾਨੂੰ ਕੁਝ ਮਿਲ ਰਿਹਾ ਸੀ ਉਹ ਵੀ ਸਾਡੇ ਤੋਂ ਖੋਹ ਲਿਆ। ਸਾਡੇ ਤੇ ਲੱਗਦਾ ਡੀਏ ਇਹਨਾਂ ਨੇ ਉਹ ਖੋਹ ਲਿਆ, ਸਾਡੇ ਤੇ ਲੱਗਦਾ ਪੇ ਕਮਿਸ਼ਨ ਇਹਨਾਂ ਨੇ ਉਹ ਖੋਹ ਲਿਆ। ਤਾਂ ਇਹ ਸਰਕਾਰ ਨੇ ਦੇਣਾ ਤਾਂ ਕੀ ਸੀ, ਜਿਹੜਾ ਕੁਝ ਮਿਲਦਾ ਸੀ ਇਹਨਾਂ ਨੇ ਉਹ ਵੀ ਖੋਹ ਲਿਆ। ਇਸ ਕਰਕੇ ਅਸੀਂ ਸੰਘਰਸ਼ ਕਰਨ ਨੂੰ ਮਜਬੂਰ ਹਾਂ।
ਨਹੀਂ, ਮੇਰਾ ਮਕਸਦ ਆ ਵੀ ਜਿਹੜਾ ਜਿਹੜੀਆਂ ਪਹਿਲਾਂ ਸਰਕਾਰਾਂ ਸੀਗੀਆਂ, ਉਹਨਾਂ ਨੇ ਤੁਹਾਨੂੰ ਇਹ ਸਾਰਾ ਡੀਏਸੀਏ ਦਿੱਤਾ ਸੀ?
ਪਹਿਲਾਂ ਵਾਲੀਆਂ ਸਰਕਾਰਾਂ ਨੇ ਸਾਨੂੰ ਡੀਏ ਤੇ ਪੰਜਵਾਂ ਪੇ ਕਮਿਸ਼ਨ ਸਾਡਾ ਵਧੀਆ ਚੱਲ ਰਿਹਾ ਸੀ, ਉਹਨਾਂ ਨੇ ਸਾਨੂੰ ਦਿੱਤਾ ਸੀ। ਇਹ ਸਰਕਾਰ ਨੇ ਉਹ ਸਾਡੇ ਤੇ ਲਾਗੂ ਨਹੀਂ ਕੀਤਾ।
ਤੁਸੀਂ ਮੁੱਖ ਮੰਤਰੀ ਤੱਕ ਪਹੁੰਚ ਕੀਤੀ ਹੈ ਧਰਨੇ ਤੋਂ ਪਹਿਲਾਂ, ਸੰਘਰਸ਼ ਤੋਂ ਪਹਿਲਾਂ?
ਮੁੱਖ ਮੰਤਰੀ ਤੱਕ ਜੀ ਬਹੁਤ ਵਾਰ ਪਹੁੰਚ ਕੀਤੀ ਹੈ। ਇਹ ਮੁੱਖ ਮੰਤਰੀ ਜਿਹੜਾ ਆਪਦੇ ਆਪ ਨੂੰ ਕਹਿੰਦਾ ਹੈਗਾ ਮੈਂ ਅਧਿਆਪਕ ਦਾ ਪੁੱਤਰ ਹਾਂ, ਧੋਖਾ ਦੇ ਦਿੱਤਾ ਨੇ ਸਾਰੇ ਅਧਿਆਪਕਾਂ ਨੂੰ। ਸੱਤ ਮਹੀਨੇ ਹੋ ਗਏ ਸੰਗਰੂਰ 'ਚ ਮੋਰਚਾ ਲੱਗਿਆ, ਇੱਕ ਵਾਰ ਵੀ ਮੁੱਖ ਮੰਤਰੀ ਨਾਲ ਮੇਲ ਨਹੀਂ ਹੋਇਆ, ਜਿਹਦੇ ਕਰਕੇ ਅਸੀਂ ਮਜਬੂਰ ਹਾਂ ਭਗਵੰਤ ਮਾਨ ਦੇ ਖਿਲਾਫ, ਆਪ ਦੇ ਖਿਲਾਫ ਸੰਘਰਸ਼ ਲਈ।
ਕੀ ਕੀ ਮੰਗਾਂ ਨੇ ਤੁਹਾਡੀਆਂ ਇਹਦੇ?
ਸਾਡੀ ਮੁੱਖ ਮੰਗ ਇਹੀ ਹੈ, ਲੰਬੇ ਸਮੇਂ ਤੋਂ ਸਿੱਖਿਆ ਵਿਭਾਗ 'ਚ ਕੰਮ ਕਰਦੇ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ 'ਚ ਸਾਰੇ ਲਾਭਾਂ ਸਮੇਤ ਸ਼ਿਫਟ ਕੀਤਾ ਜਾਵੇ, ਇਹਨਾਂ ਤੇ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ ਅਤੇ ਇਹਨਾਂ ਦੇ ਬਣਦੇ ਸਾਰੇ ਲਾਭ ਦਿੱਤੇ ਜਾਣ।
Thank you ਜੀ, ਧੰਨਵਾਦ। ਤੁਸੀਂ ਵਿਸਥਾਰ ਨਾਲ ਜਾਣਕਾਰੀ ਦਿੱਤੀ ਹੈ ਕਿ ਇੱਕ ਅਧਿਆਪਕ ਦੇ ਪੁੱਤਰ ਨੇ ਅਧਿਆਪਕਾਂ ਨਾਲ ਧੋਖਾ ਕੀਤਾ। ਪੰਜਾਬ ਦੇ ਪ੍ਰਧਾਨ ਨੇ ਇਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਕਿ ਇੱਕ ਜਿਹੜਾ ਅਧਿਆਪਕ ਦਾ ਪੁੱਤਰ ਹੋ ਕੇ ਅਧਿਆਪਕਾਂ ਦੇ ਦਰਦ ਨੂੰ ਨਹੀਂ ਸੰਭਾਲ ਸਕਦਾ, ਉਹ ਪੰਜਾਬ ਦੇ ਲੋਕਾਂ ਨੂੰ ਕੀ ਸੰਭਾਲੂਗਾ? ਆਓ ਹੋਰ ਗੱਲਬਾਤ ਕਰਾਂਗੇ, ਜਿਹੜਾ ਜ਼ਿਲ੍ਹੇ ਦੇ ਪ੍ਰਧਾਨ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਪੁੱਛਾਂਗੇ ਇਹਨਾਂ ਦੀਆਂ ਹੋਰ ਕੀ ਕੀ ਮੰਗਾਂ ਨੇ। ਆਓ ਅਸੀਂ ਜ਼ਿਲ੍ਹਾ ਪ੍ਰਧਾਨ ਜੀ ਨਾਲ ਗੱਲਬਾਤ ਕਰਾਂਗੇ ਕਿ ਕੰਪਿਊਟਰ ਅਧਿਆਪਕ ਸੰਘਰਸ਼ ਮੋਰਚੇ ਦਾ ਕਿਉਂ ਲਾਉਣਾ ਪਿਆ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ, ਜ਼ਿਲ੍ਹਾ ਲੁਧਿਆਣਾ ਆ। ਸਾਨੂੰ ਸਰ ਮੋਰਚਾ ਲਾਉਣਾ ਪਿਆ ਕਿਉਂਕਿ ਅਸੀਂ ਦੋ ਹਜ਼ਾਰ ਪੰਜ ਦੇ ਅਪੁਆਇੰਟੀ ਹਾਂ ਅਤੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਸਰਕਾਰ ਨੇ ਸਾਨੂੰ, ਪੰਜਾਬ ਸਰਕਾਰ ਨੇ ਰੈਗੂਲਰ ਕੀਤਾ ਸੀ, ਪਰ ਸਾਡੇ 'ਤੇ ਜੋ ਵੀ ਉਹਨਾਂ ਨੇ ਸੀ ਐਸ ਆਰ ਜਾਂ ਹੋਰ ਭੱਤੇ ਦੇਣ ਦਾ ਵਾਅਦਾ ਕੀਤਾ ਸੀ, ਉਹ ਸਾਡੇ 'ਤੇ ਇਹਨਾਂ ਨੇ ਹਜੇ ਤੱਕ ਇੰਪਲੀਮੈਂਟ ਨਹੀਂ ਕੀਤੇ ਗਏ। ਅਤੇ ਪਿਛਲੇ ਦੋ ਹਜ਼ਾਰ ਤੇਰ੍ਹਾਂ ਤੋਂ ਸਾਡੇ ਸੌ ਤੋਂ ਵੱਧ ਕੰਪਿਊਟਰ ਅਧਿਆਪਕਾਂ ਦੀ ਮੌਤ ਹੋ ਚੁੱਕੀ ਹੈ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਕੋਈ ਵੀ ਬੈਨੀਫਿਟ ਜਾਂ ਕੋਈ ਫਾਈਨੈਂਸ਼ੀਅਲ ਜਾਂ ਪਰਿਵਾਰਕ ਨੌਕਰੀ ਕਿਸੇ ਮੈਂਬਰ ਨੂੰ ਨਹੀਂ ਦਿੱਤੀ ਗਈ ਗੀ। ਤੇ ਉਸ ਤੋਂ ਬਾਅਦ ਅਸੀਂ ਲਾਸਟ ਛੇ ਮਹੀਨੇ ਸੰਗਰੂਰ ਵਿਖੇ ਪੱਕਾ ਧਰਨਾ ਲਾਇਆ, ਭੁੱਖ ਹੜਤਾਲ, ਤੇ ਫਿਰ ਮੇਰੇ ਦੋ ਸਾਥੀ ਜੌਨੀ ਸਿੰਗਲਾ ਜੀ ਤੇ ਸਾਡੇ ਰਣਜੀਤ ਸਿੰਘ ਜੀ ਪਟਿਆਲਾ ਤੋਂ ਮਰਨ ਵਰਤ ਤੇ ਬੈਠੇ ਰਹੇ ਆ। ਤੇ ਸਰਕਾਰ ਨੇ ਸਿਰਫ ਸਾਨੂੰ ਇੱਕ ਤੇਤੀ ਪਰਸੈਂਟ ਦਾ ਲੋਲੀਪੌਪ ਦੇ ਕੇ ਉੱਥੋਂ ਟਰਕਾਉਣ ਦੀ ਕੋਸ਼ਿਸ਼ ਕੀਤੀ, ਤੇ ਉਹਦੇ ਵਿਰੋਧ ਵਿੱਚ ਹੀ ਅਸੀਂ ਉਸ ਤੋਂ ਬਾਅਦ ਇਹਨਾਂ ਨੇ ਮੀਟਿੰਗਾਂ ਵੀ ਕਈ ਦਿੱਤੀਆਂ ਸਾਨੂੰ, ਪਰ ਉਹ ਮੀਟਿੰਗਾਂ ਤੋਂ ਮੁੱਕਰ ਜਾਂਦੇ ਆ। ਤੇ ਅੱਜ ਅਸੀਂ ਉਸ ਰੋਸ ਦੇ ਵਿੱਚ ਅਸੀਂ ਇੱਥੇ ਇੱਕ ਧਰਨਾ ਰੋਸ ਪ੍ਰਦਰਸ਼ਨ ਕਰਨ ਆਏ ਹਾਂ, ਤੇ ਸੰਜੀਵ ਅਰੋੜਾ ਜੀ ਦੇ ਦਫ਼ਤਰ ਤੱਕ ਅਸੀਂ ਰੋਸ ਮਾਰਚ ਕਰਾਂਗੇ, ਤੇ ਉਹ ਇਹ ਲੋਕਾਂ ਨੂੰ ਜਾਣਕਾਰੀ ਦੇਣਾ ਚਾਹੁੰਦੇ ਹਾਂ ਕਿ ਇਹ ਸਰਕਾਰ ਬੜੀ ਨਿਕੰਮੀ ਹੈ, ਝੂਠੀ ਹੈ, ਆਪਣੇ ਵਾਅਦੇ ਕਰਕੇ ਮੁੱਕਰਨ ਵਾਲੀ ਸਰਕਾਰ ਹੈ।
Thank you ਜੀ। ਜਿਹੜੀਆਂ ਇੱਥੋਂ ਤੁਸੀਂ ਚੱਲ ਕੇ ਕਿੱਥੇ ਤੱਕ ਜਾਣਾ, ਹੋਰ ਡੀਸੀ ਦਫ਼ਤਰ ਨੂੰ ਕੋਈ ਮੈਮੋਰੰਡਮ ਜਾਂ ਕਿਸੇ ਹੋਰ ਸਰਕਾਰੀ ਅਧਿਕਾਰੀ ਨੂੰ?
ਅਸੀਂ ਇੱਥੋਂ ਚੱਲ ਕੇ ਇਹਨਾਂ ਦੇ ਦਫ਼ਤਰ, ਜਿਹੜਾ ਸੰਜੀਵ ਅਰੋੜਾ ਜੀ ਦਾ ਦਫ਼ਤਰ ਹੈ ਇੱਥੇ ਆ ਆਪਣੇ ਮਲਹਾਰ ਰੋਡ ਤੇ, ਉੱਥੇ ਤੱਕ ਜਾਵਾਂਗੇ ਤੇ ਉਹਨਾਂ ਨੂੰ ਵੀ ਅਸੀਂ ਆਪਣਾ ਮੰਗ ਪੱਤਰ ਸੌਂਪਾਂਗੇ, ਤੇ ਉਹਨਾਂ ਤੋਂ ਅਸੀਂ ਡਿਮਾਂਡ ਕਰਦੇ ਹਾਂ ਕਿ ਸਾਨੂੰ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਫੁੱਲ ਪੈਨਲ ਮੀਟਿੰਗ ਦਿੱਤੀ ਜਾਵੇ ਸਿੱਖਿਆ ਮੰਤਰੀ ਨਾਲ, ਤਾਂ ਜੋ ਸਾਡੀਆਂ ਮੰਗਾਂ ਦਾ ਹੱਲ ਕੀਤਾ ਜਾ ਸਕੇ।
ਜੇਕਰ ਇਹ ਸਰਕਾਰ ਹੁਣ ਵੀ ਮੰਗਾਂ ਨਹੀਂ ਮੰਨਦੀ, ਅੱਗੇ ਕੀ ਸੰਘਰਸ਼ ਦੀ?
ਸਾਡਾ ਹੁਣ ਇੱਥੇ ਹੁਣ ਲੁਧਿਆਣੇ ਦੇ ਵਿੱਚ ਜਿਮਨੀ ਚੋਣਾਂ ਦਾ ਐਲਾਨ ਹੋਣ ਵਾਲਾ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਇਹੀ ਹੈ, ਜੇ ਉਸ ਤੋਂ ਪਹਿਲਾਂ ਸਾਡਾ ਕੋਈ ਹੱਲ ਨਹੀਂ ਕਰਦੇ ਤਾਂ ਅਸੀਂ ਜਿਮਨੀ ਚੋਣਾਂ ਦੇ ਵਿੱਚ ਇੱਥੇ ਪੱਕਾ ਧਰਨਾ ਲਗਾਵਾਂਗੇ। ਫਿਰ
ਧਰਨੇ ਤੋਂ ਇਲਾਵਾ ਹੋਰ ਕੋਈ ਤੁਹਾਡਾ ਸੰਘਰਸ਼ ਆ ਵੀ ਹਾਂ ਵੀ ਜਿਵੇਂ ਚੋਣਾਂ ਦਾ ਬਾਈਕਾਟ ਆ ਜਾਂ ਕੁਝ ਹੋਰ ਆ?
ਚੋਣਾਂ ਦਾ ਬਾਈਕਾਟ ਉਹ ਜੋ ਵੀ ਪਲੈਨਿੰਗ ਹੋਊਗੀ ਸਾਡੀ ਸੂਬਾ ਕਮੇਟੀ ਵੱਲੋਂ ਦਿੱਤੀ ਜਾਊਗੀ, ਉਸ ਨੂੰ ਅਸੀਂ ਪੂਰੇ ਤਰ੍ਹਾਂ ਨਿਭਾਵਾਂਗੇ।
Thank you ਜੀ। ਇਹ ਸਨ ਜ਼ਿਲ੍ਹਾ ਪ੍ਰਧਾਨ ਜੀ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਜਿਹੜੀ ਮੌਜੂਦਾ ਸਰਕਾਰ ਆ ਇਹਨੇ ਸਾਡੇ ਨਾਲ ਵਾਅਦੇ ਕੀਤੇ ਨੇ, ਸਾਨੂੰ ਕੋਈ ਪਤਾ ਨਹੀਂ ਦਿੱਤਾ। ਜੋ ਪਿਛਲੀਆਂ ਸਰਕਾਰਾਂ ਨੇ ਸਾਨੂੰ ਲਾਗੂ ਕੀਤੇ ਸੀ, ਇਹਨਾਂ ਨੇ ਉਹ ਵੀ ਖੋਹ ਲਏ ਗਏ ਨੇ। ਅਗਲੀ ਜਿਹੜੀ ਅਪਡੇਟ ਆ ਤੁਹਾਡੇ ਨਾਲ ਹੋਰ ਸਾਂਝੀ ਕਰਦੇ ਹਾਂ। ਚੱਲਦੇ ਹਾਂ, ਝਲਕੀਆਂ ਦੇਖਾਂਗੇ ਇਹਨਾਂ ਦੇ ਜਿਹੜੀਆਂ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਮੌਕੇ ਦੀਆਂ ਕਿ ਇਹ ਰੋਸ ਮਾਰਚ ਕਰਕੇ ਇੱਥੋਂ ਸੰਜੀਵ ਅਰੋੜਾ ਜੀ ਦੇ ਦਫ਼ਤਰ ਤੱਕ ਜਾਣਾ, ਉਹਨਾਂ ਨੂੰ ਮੰਗ ਪੱਤਰ ਦੇਣਾ, ਇਹਨਾਂ ਨੇ ਮੈਮੋਰੰਡਮ ਦੇਣਾ ਉਹਨਾਂ ਨੂੰ, ਤੇ ਉਸ ਤੋਂ ਅਗਲੀ ਕਾਰਵਾਈ ਕੀ ਹੁੰਦੀ ਆ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕੰਪਿਊਟਰ ਅਧਿਆਪਕ ਸੰਘਰਸ਼ ਪੰਜਾਬ ਕਮੇਟੀ ਦੇ ਵਿੱਚੋਂ ਮੈਡਮ ਗੁਰਪ੍ਰੀਤ ਕੌਰ ਜੀ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਇਸ ਸੰਬੰਧੀ ਕੀ ਕਹਿਣਾ। ਹਾਂਜੀ ਮੈਮ, ਕੀ ਨਾਮ?
ਸਰ, ਮੇਰਾ ਨਾਮ ਗੁਰਪ੍ਰੀਤ ਕੌਰ ਹੈ। ਅਸੀਂ ਕੰਪਿਊਟਰ ਟੀਚਰ ਹਾਂ ਲੁਧਿਆਣੇ ਡਿਸਟ੍ਰਿਕਟ ਤੋਂ। ਤੇ ਸਰ, ਸਾਡੀਆਂ ਮੰਗਾਂ, ਅਸੀਂ ਦੋ ਹਜ਼ਾਰ ਪੰਜ ਦੇ ਭਰਤੀ ਹਾਂ ਤੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਪੰਜਾਬ ਸਰਕਾਰ ਦੁਆਰਾ ਸਾਨੂੰ ਰੈਗੂਲਰ ਕੀਤਾ ਗਿਆ ਸੀਗਾ ਤੇ ਉਹ ਫਿਕਸ ਸੁਸਾਇਟੀ ਦੇ ਅੰਦਰ ਸਾਨੂੰ ਰੈਗੂਲਰ ਕਰਤਾ। ਤੇ ਸੁਸਾਇਟੀ ਦੇ ਅੰਦਰ ਉਦੋਂ ਤਾਂ ਸਾਨੂੰ ਪ- ਮਤਲਬ ਪੰਜਵਾਂ ਪੇ ਕਮਿਸ਼ਨ ਤਾਂ ਦੇਤਾ ਸੀਗਾ। ਉਦੋਂ ਕਹਿੰਦੇ ਸੀ ਤੁਹਾਡੇ ਆਰਡਰਾਂ ਦੇ ਵਿੱਚ ਵੀ ਲਿਖਿਆ ਹੈ ਬਕਾਇਦਾ ਵੀ ਸਾਨੂੰ ਸਾਰੇ ਸੀ ਐਸ ਆਰ ਰੂਲ ਵਗੈਰਾ ਮਿਲਣਗੇ। ਤੇ ਉਸ ਤੋਂ ਬਾਅਦ ਪੰਜਵਾਂ ਪੇ ਕਮਿਸ਼ਨ ਲਾਗੂ ਹੋਣ ਤੋਂ ਬਾਅਦ ਸਾਨੂੰ ਛੇਵਾਂ ਪੇ ਕਮਿਸ਼ਨ ਹਲੇ ਤੱਕ ਨਹੀਂ ਮਿਲਿਆ ਤੇ ਨਾ ਹੀ ਪੰਜਾਬ ਸਰਕਾਰ ਦੁਆਰਾ ਸੀ ਐਸ ਆਰ ਰੂਲ ਕੋਈ ਵੀ ਸਾਡੇ ਤੇ ਲਾਗੂ ਹੁੰਦੇ ਨੇ, ਜਿਵੇਂ ਕਿ ਮੈਡੀਕਲ ਰਿਵਰਸਮੈਂਟ ਜਾਂ ਹੋਰ ਜਿਹੜੇ ਜਿਨ੍ਹਾਂ ਦੇ ਇੰਨੇ ਕੰਪਿਊਟਰ ਅਧਿਆਪਕ, ਸੌ ਤੋਂ ਉੱਪਰ ਕੰਪਿਊਟਰ ਅਧਿਆਪਕ ਨੇ ਜਿਨ੍ਹਾਂ ਦੀ ਡੈਥ ਹੋ ਚੁੱਕੀ ਆ ਤੇ ਉਹਨਾਂ ਦੇ ਪਰਿਵਾਰ ਵਾਲਿਆਂ ਵੀ ਕੁਝ ਨਹੀਂ ਮਿਲਿਆ ਹੈ ਤੇ ਸਾਰੇ ਸੜਕਾਂ ਤੇ ਰੁਲਣ ਲਈ ਮਜਬੂਰ ਨੇ।
ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਇਹੀ ਡਿਮਾਂਡ ਕਰਦੇ ਹਾਂ ਵੀ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਮਰਜ ਕੀਤਾ ਜਾਵੇ, ਸਮੇਤ ਸਾਰੇ ਸੀ ਐਸ ਆਰ ਰੂਲ ਸਾਡੇ ਤੇ ਵੀ ਲਾਗੂ ਕੀਤੇ ਜਾਣ, ਜਿਵੇਂ ਕਿ ਅਸੀਂ ਪੰਜਾਬ ਸਰਕਾਰ ਦੇ ਹਰ ਇੱਕ ਜਿਹਨੇ ਵੀ ਡਿਊਟੀਆਂ ਲੱਗਦੀਆਂ ਨੇ, ਇਲੈਕਸ਼ਨ ਹੋ ਗਈ ਜਾਂ ਹੋਰ ਡਿਊਟੀਆਂ ਨੇ, ਕਰੋਨਾ ਦੇ ਦੌਰਾਨ ਵੀ ਕੰਪਿਊਟਰ ਟੀਚਰਾਂ ਦੀਆਂ ਡਿਊਟੀਆਂ ਲੱਗੀਆਂ ਤੇ ਅਸੀਂ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਸਾਨੂੰ ਵੀ ਸਾਡਾ ਬਣਦਾ ਹੱਕ ਜਿਹੜਾ ਉਹ ਸਾਨੂੰ ਦਿੱਤਾ ਜਾਵੇ।
ਸਰ, ਅਸੀਂ ਮੌਜੂਦਾ ਸਰਕਾਰ ਨੂੰ ਇਹੋ ਹੀ ਕਹਿਣਾ ਚਾਹੁੰਦੇ ਹਾਂ ਕਿ ਜੋ ਸਿੱਖਿਆ ਮੰਤਰੀ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਜੋ ਕਿ ਸਾਨੂੰ ਅਜੇ ਤੱਕ ਪੂਰੇ ਨਹੀਂ ਹੋਏ, ਉਹ ਸਾਡੇ ਜਿਹੜੇ ਆ ਉਹ ਪੂਰੇ ਕੀਤੇ ਜਾਣ। ਸਾਨੂੰ ਜਿਹੜੇ ਆ ਸਿੱਖਿਆ ਡਿਪਾਰਟਮੈਂਟ ਦੇ ਵਿੱਚ ਮਰਜ ਕੀਤਾ ਜਾਵੇ, ਸਾਡੇ ਤੇ ਜਿਹੜੇ ਸੀ ਐਸ ਆਰ ਰੂਲਸ ਆ ਉਹ ਇੰਪਲੀਮੈਂਟ ਕੀਤੇ ਜਾਣ ਤੇ ਜਿਹੜੇ ਸਾਡੇ ਡੈਥ ਕੇਸ ਹੋ ਚੁੱਕੇ ਆ, ਮੋਸਟਲੀ ਸਾਡੀਆਂ ਜਿਹੜੀਆਂ ਡਿਊਟੀਆਂ ਆ ਕੋਵਿਡ ਦੇ ਦੌਰਾਨ ਬਹੁਤ ਲੱਗਦੀਆਂ ਰਹੀਆਂ ਔਰ ਉਹਨਾਂ ਉਸ ਦੇ ਦੌ- ਉਸ ਪੀਰੀਅਡ ਦੇ ਦੌਰਾਨ ਸਾਡੇ ਕੰਪਿਊਟਰ ਟੀਚਰਾਂ ਦੀਆਂ ਡਿਊਟੀਆਂ ਸਪੈਸ਼ਲੀ ਜ਼ਿਆਦਾ ਲੱਗਦੀਆਂ ਰਹੀਆਂ ਵਾ ਤੇ ਉਸ ਦੌਰਾਨ ਜਿਹੜੇ ਆ ਡੈਥ ਵੀ ਬਹੁਤ ਹੋਈਆਂ ਵਾ ਕੰਪਿਊਟਰ ਟੀਚਰਸ ਦੀਆਂ ਔਰ ਉਹਨਾਂ ਦੇ ਪਰਿਵਾਰ ਜਿਹੜੇ ਆ, ਉਹ ਟੀਚਰਸ ਦੇ ਪਰਿਵਾਰ ਜਿਹੜੇ ਆ ਰੁਲਦੇ ਪਏ ਆ। ਉਹਨਾਂ ਨੂੰ ਕੋਈ ਜਿਹੜੀ ਆ ਫੈਸਿਲਿਟੀ ਸਰਕਾਰ ਨੇ ਨਹੀਂ ਦਿੱਤੀ। ਉਹ ਜਿਹੜੀਆਂ ਪ੍ਰੋਪਰ ਜਿਹੜੀਆਂ ਵਾ ਫੈਸਿਲਿਟੀ ਸਰਕਾਰ ਸਾਨੂੰ ਪ੍ਰੋਵਾਈਡ ਕਰੇ।
ਜਿਹੜੀਆਂ ਤੁਹਾਡੀਆਂ ਮੰਗਾਂ ਨੇ, ਇਹਨਾਂ ਨੂੰ ਲੈ ਕੇ ਤੁਸੀਂ ਕਦੇ ਮੁੱਖ ਮੰਤਰੀ ਸਾਹਿਬ ਤੱਕ ਮਿਲੇ?
ਸਰ, ਜਦੋਂ ਦਾ ਸਰਕਾਰ ਆਈ ਆ, ਮੁੱਖ ਮੰਤਰੀ ਸਾਹਿਬ ਤੇ ਮਿਲਦੇ ਹੀ ਨਹੀਂ ਕਿਸੇ ਨੂੰ।
ਨਹੀਂ, ਉਹਨਾਂ ਦੇ ਤਾਂ ਖੁਦ ਪਿਤਾ ਅਧਿਆਪਕ ਸੀ, ਕੀ ਉਹਨਾਂ ਨੂੰ ਅਧਿਆਪਕਾਂ ਦਾ ਦਰਦ ਨਹੀਂ ਹੈ?
ਮੈਨੂੰ ਨਹੀਂ ਲੱਗਦਾ ਵੀ ਉਹਨਾਂ ਦੇ ਅਹ, ਜਿਹੜੇ ਆ ਉਹਨਾਂ ਨੂੰ ਅਧਿਆਪਕਾਂ ਦਾ ਤਰਸ ਆਉਂਦਾ ਵਾ। ਜੇ ਉਹਨਾਂ ਨੂੰ ਅਧਿਆਪਕਾਂ ਦਾ ਦਰਦ ਹੁੰਦਾ ਤੇ ਉਹ ਸਾਨੂੰ ਜ਼ਰੂਰ ਮਿਲਦੇ। ਤੁਸੀਂ ਸ- ਅਹ, ਹਿਸਾਬ ਲਾ ਲਓ ਵੀ ਤਿੰਨ ਸਾਲ ਹੋ ਗਏ ਆ ਸਰਕਾਰ ਨੂੰ, ਅੱਜ ਤੱਕ ਜਿਹੜਾ ਵਾ ਮੌਕੇ ਦੇ ਮੁੱਖ ਮੰਤਰੀ ਜਿਹੜੇ ਆ ਉਹ ਜਸਟ ਇਹੋ ਹੀ ਕਹਿੰਦੇ ਆ ਵੀ ਮੇਰੇ ਪਿਤਾ ਜੀ ਜਿਹੜੇ ਆ ਉਹ ਮਾਸਟਰ ਲੱਗੇ ਰਹੇ ਆ, ਬਟ ਉਹਨਾਂ ਮਾਸਟਰਾਂ ਦਾ ਦਰਦ ਨੂੰ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਸਮਝਿਆ ਵਾ।
Thank you ਜੀ। ਬਹੁਤ ਹੀ ਵਿਸਥਾਰ ਨਾਲ ਮੈਡਮ ਸੰਦੀਪ ਕੌਰ ਜੀ ਨੇ ਦੱਸਿਆ ਕਿ ਮਾਸਟਰਾਂ ਦਾ ਦਰਦ ਸੂਬਾ ਸਰਕਾਰ ਦਾ ਮੁੱਖ ਮੰਤਰੀ, ਸਾਡਾ ਪੰਜਾਬ ਦਾ ਮੁੱਖ ਮੰਤਰੀ ਖੁਦ ਕਹਿੰਦਾ ਕਿ ਮੇਰਾ ਪਿਤਾ ਇੱਕ ਮਾਸਟਰ ਸੀ, ਮਾਸਟਰ ਸੀ, ਮਾਸਟਰ ਸੀ, ਪਰ ਉਹਨੂੰ ਮਾਸਟਰਾਂ ਦਾ ਦਰਦ ਨਹੀਂ ਹੈ। ਕਿਉਂ ਕਿਉਂ ਦਰਦ ਨਹੀਂ ਹੈ ਮਾਸਟਰਾਂ ਦਾ? ਕਿਉਂਕਿ ਉਹ ਪੰਜਾਬ ਦੇ ਲੋਕਾਂ ਨੂੰ ਲੁੱਟਣਾ ਹੀ ਜਾਣਦੇ ਆ, ਪੰਜਾਬ ਦੇ ਲੋਕਾਂ ਦਾ ਦਰਦ ਨਹੀਂ ਪਹਿਚਾਣਦੇ। ਉਹ ਜਿਹੜੇ ਸੌ ਦੇ ਕਰੀਬ ਟੀਚਰ ਆ, ਜਿਹੜੇ ਅਧਿਆਪਕ ਆ, ਜਿਨ੍ਹਾਂ ਦੀ ਡੈਥ ਹੋ ਚੁੱਕੀ ਆ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਹਜੇ ਤੱਕ ਕੁਝ ਵੀ ਭੱਤਾ ਨਹੀਂ ਮਿਲਿਆ, ਉਹਨਾਂ ਨੂੰ ਕੋਈ ਨੌਕਰੀ ਦਾ ਨਹੀਂ, ਕੋਈ ਵੀ ਕੁਝ ਵੀ, ਜਾਣੀ ਕਿ ਸਰਕਾਰ ਵੱਲੋਂ ਮਿਲਣ ਵਾਲੀਆਂ ਸਹੂਲਤਾਂ ਦੇ ਵਿੱਚੋਂ ਹਜੇ ਤੱਕ ਕੁਝ ਵੀ ਨਹੀਂ ਦਿੱਤਾ ਗਿਆ। ਰੋਸ ਆ ਅਧਿਆਪਕਾਂ ਦੇ ਵਿੱਚ, ਕਾਫੀ ਭਾਰੀ ਰੋਸ ਆ। ਉਹਨਾਂ ਨੇ ਇਹ ਵੀ ਕਿਹਾ ਕਿ ਸੰਜੀਵ ਅਰੋੜਾ ਜੀ ਦੇ ਦਫ਼ਤਰ ਤੱਕ ਇਹ ਮਾਰਚ ਲੈ ਕੇ ਜਾਵਾਂਗੇ, ਉਹਨਾਂ ਨੂੰ ਮੈਮੋਰੰਡਮ ਦੇਵਾਂਗੇ, ਕਿਉਂਕਿ ਅੱਗੇ ਜਿਮਨੀ ਚੋਣਾਂ ਦਾ ਐਲਾਨ ਹੋ ਚੁੱਕਿਆ ਤੇ ਤਰੀਕਾਂ ਹੀ ਸਿਰਫ ਐਲਾਨ ਹੋਣੀਆਂ ਬਾਕੀ ਨੇ। ਕੀ ਉਹਨਾਂ ਦਾ ਸੰਘਰਸ਼ ਆ ਚੋਣਾਂ ਨੂੰ ਲੈ ਕੇ, ਜੋ ਇਹ ਐਡਾ ਵੱਡਾ ਸੰਘਰਸ਼ ਇਹਨਾਂ ਦਾ ਪੰਜਾਬ ਲੈਵਲ ਦਾ, ਉਹ ਕੀ ਰੰਗ ਦਿਖਾਊਗਾ ਆਉਣ ਵਾਲੇ ਸਮੇਂ 'ਚ ਜ਼ਰੂਰ ਦੇਖਣ ਨੂੰ ਮਿਲੂਗਾ।
ਸੰਜੀਵ ਅਰੋੜਾ ਜੀ ਨੂੰ ਸਾਨੂੰ ਇਹੀ ਮੰਗ ਰੱਖੀ ਕਿ ਸਾਨੂੰ ਸਿੱਖਿਆ ਮੰਤਰੀ ਨਾਲ ਪੈਨਲ ਮੀਟਿੰਗ ਦਵਾਈ ਜਾਵੇ, ਜਿਹੜਾ ਕਿ ਉਹਨਾਂ ਨੇ ਵਾਅਦਾ ਕੀਤਾ ਕਿ ਅਗਲੇ ਹਫ਼ਤੇ ਦਵਾਈ ਜਾਊਗੀ। ਜਿਹੜੀ ਪੈਨਲ ਮੀਟਿੰਗ 'ਚ ਸਾਡਾ ਦੋ ਸੌ ਇੱਕੀ ਪਰਸੈਂਟ ਡੀਏ ਦਾ ਮਸਲਾ, ਛੇਵੇਂ ਪੇ ਕਮਿਸ਼ਨ ਦਾ ਮਸਲਾ ਤੇ ਪੰਜਾਬ ਸਿਵਲ ਸਰਵਿਸ ਰੂਲ ਪੂਰੇ ਕਰਵਾਉਣ ਦਾ ਮਸਲਾ ਲਾਗੂ ਕਰਵਾਇਆ ਜਾਵੇ।
ਕਦੋਂ ਦੀ ਮੀਟਿੰਗ ਰੱਖੀ ਹੈ ਜੀ?
ਉਹਨਾਂ ਨੇ ਕਿਹਾ ਜੀ ਅੱਜ ਸਾਰਾ ਸੰਗਠਨ ਇੱਕ ਮੀਟਿੰਗ 'ਚ ਬਿਜ਼ੀ ਹੈ, ਅਗਲੇ ਹਫਤੇ ਦੇ ਵਿੱਚ ਸੋਮਵਾਰ ਤੱਕ ਮੀਟਿੰਗ ਕਨਫਰਮ ਕਰਕੇ ਦੱਸਦੀ ਜਾਊ ਤੇ ਅਗਲੇ ਹਫਤੇ ਵੀ ਮੀਟਿੰਗ ਹੋ ਜਾਊਗੀ।
ਜੇਕਰ ਮੀਟਿੰਗ ਦੇ ਵਿੱਚ ਕੋਈ ਹੱਲ ਨਹੀਂ ਨਿਕਲਦਾ, ਅੱਗੇ ਕੀ ਸੰਘਰਸ਼?
ਆਹ ਗਿਣਤੀ ਚਾਰ ਸੌ ਬੈਠੀ ਹੈ ਜੀ, ਚਾਰ ਹਜ਼ਾਰ ਲੈ ਕੇ ਸੰਜੀਵ ਅਰੋੜਾ ਦੇ ਗੇਟ ਤੇ ਜਾਵਾਂਗੇ ਤੇ ਇਹਨਾਂ ਨੂੰ ਹਰਾ ਕੇ ਵਾਪਸ ਜਾਵਾਂਗੇ।
ਇਹ ਸਨ ਪੰਜਾਬ ਪ੍ਰਧਾਨ ਜੌਨ ਜੌਨੀ ਸਿੰਗਲਾ ਜੀ, ਜਿਨ੍ਹਾਂ ਨੇ ਵਿਸਥਾਰ ਨਾਲ ਜਾਣਕਾਰੀ ਦਿੱਤੀ ਹੈ ਕਿ ਇਹ ਸੰਜੀਵ ਅਰੋੜਾ ਜੀ ਨੂੰ ਮਿਲ ਕੇ ਆਇਆ, ਇਹਨਾਂ ਦਾ ਇੱਕ ਵਫਦ ਤੇ ਉਹਨਾਂ ਨਾਲ ਮੰਗ ਕੀਤੀ ਆ, ਉਹਨਾਂ ਨੂੰ ਮੰਗ ਪੱਤਰ ਦਿੱਤਾ ਤੇ ਉਹਨਾਂ ਨੇ ਵੀ ਇਹਨਾਂ ਦੇ ਅਧਿਆਪਕਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਲੈ ਕੇ ਇੱਕ ਹਫ਼ਤੇ ਦਾ ਟਾਈਮ ਦਿੱਤਾ ਕਿ ਸਿੱਖਿਆ ਮੰਤਰੀ ਦੇ ਨਾਲ ਤੁਹਾਡੀ ਕੈਬਨਿਟ ਮੀਟਿੰਗ ਕਰਾਈ ਜਾਊਗੀ, ਮੀਟਿੰਗ ਤੋਂ ਬਾਅਦ ਜਿਹੜਾ ਹੋਊਗਾ ਤੁਹਾਡੇ ਮਸਲਿਆਂ ਦਾ ਹੱਲ ਕੀਤਾ ਜਾਊਗਾ। ਸੰਜੀਵ ਰੋ- ਸਿੰਗਲਾ ਜੌਨੀ ਸਿੰਗਲਾ ਜੀ ਨੇ ਵਿਸਤਾਰ ਨਾਲ ਦੱਸਿਆ ਕਿ ਜੇਕਰ ਸਾਡੀਆਂ ਮੰਗਾਂ ਅਗਲੀ ਮੀਟਿੰਗ ਤੇ ਵੀ ਨਾ ਮੰਨੀਆਂ ਗਈਆਂ ਤਾਂ ਚਾਰ ਸੌ ਨਹੀਂ ਚਾਰ ਹਜ਼ਾਰ ਅਧਿਆਪਕਾਂ ਨੂੰ ਨਾਲ ਲੈ ਕੇ ਆਵਾਂਗੇ ਤੇ ਸੰਜੀਵ ਅਰੋੜਾ ਨੂੰ ਹਰਾ ਕੇ ਜਾਵਾਂਗੇ। ਤੁਸੀਂ ਦੇਖਦੇ ਰਹੋ Jujhar Times, ਕੈਮਰਾਮੈਨ ਜਸਪਾਲ ਸੋਨੂ ਦੇ ਨਾਲ ਸਰਬਜੀਤ ਸਿੰਘ ਖਾਲਸਾ ਦੀ ਇਹ ਵਿਸ਼ੇਸ਼ ਰਿਪੋਰਟ।